ਕਹਿਣ ਨੂੰ ਤੇ ਜੀ ਕੋਈ ਕੁਛ ਵੀ ਨਹੀਂ ਰਿਹਾ ਨੀ ਗਾ ਕਹਿਣ ਨੂੰ। ਜ਼ਮੀਨ ਹੀ ਤੇ ਜਿੰਨੀ ਕੁ ਹੈਗੀ ਆ ਸਾਰੀ ਰੁੜ ਗਈ ਆ ਤੇ ਵਿੱਚ ਦਰਿਆ ਵਗਣ ਡਿਆ ਵਾ। ਆ ਹੁਣ ਹੀ ਜਿਹੜਾ ਪਾਣੀ ਆਇਆ ਵਾ, ਇਹ ਤੋਂ ਮਗਰੋਂ ਮਗਰੋਂ ਹਿਸਾਬ ਨਾਲ ਵੀ ਸਾਰੀ ਰੁੜ ਗਈ ਆ ਪੈਲੀ, ਬੋਰ ਹੀ ਵਿੱਚ ਉਹ ਵੀ ਰੁੜ ਗਿਆ ਵਾ ਤੇ ਬੜਾ ਔਖਾ ਵਾ ਹੁਣ। ਜਿਹੜਾ ਮੰਨ ਲਓ ਜਦੋਂ ਜ਼ਮੀਨ ਹੀ ਨਾ ਹੋਈ ਤੇ ਕੀ ਆਖਾਂਗੇ ਤੇ ਕੀ ਕਰਾਂਗੇ? ਸਾਰੇ ਪਾਸਿਆਂ ਤੋਂ ਜਿਹੜੀਆਂ ਸਾਡੀਆਂ ਆਸਾਂ ਤੇ ਪਾਣੀ ਫਿਰ ਗਿਆ ਵਾ, ਕੋਈ ਹੁਣ ਦੀਂਹਦਾ ਨਹੀਂ ਅਗਾੜੀ।
ਕਿੰਨੀ ਮਾਲਕੀ ਜ਼ਮੀਨ ਕਿੰਨੀ ਸਾਰੀ ਤੁਹਾਡੀ?
ਜ਼ਮੀਨ ਜੀ ਸਾਢੇ ਤਿੰਨ ਕਿੱਲੇ ਜ਼ਮੀਨ ਹੀ ਇੱਥੇ ਮਾਲਕੀ ਤੇ
ਸਾਰੀ ਦੀ ਸਾਰੀ?
ਹਾਂਜੀ, ਸਾਰੀ ਦੀ ਸਾਰੀ ਰੁੜ ਗਈ ਆ ਜੀ। ਜ਼ਮੀਨ ਵੀ ਰੁੜ ਗਈ ਆ, ਬੋਰ ਵੀ ਰੁੜ ਗਿਆ ਵਾ। ਗਿਆਰਾਂ ਇੱਕੀ ਬੀਜੀ ਸੀ, ਉਹ ਤੇ ਚਲੋ ਰੁੜ ਗਈ। ਅਸੀਂ ਤੇ ਕਹਿੰਦੇ ਵੀ ਚਲੋ ਜੇ ਫਸਲ ਰੁੜ ਗਈ ਸੀ ਤੇ ਸਾਡੀ ਪੈਲੀ ਬਚ ਜਾਂਦੀ ਤੇ ਅੱਗੇ ਫਿਰ ਅਸੀਂ ਕਣਕ ਹੀ ਕੋਈ ਸਾਡੀ ਖਾਣ ਪੀਣ ਜੋਗੀ ਹੋ ਜਾਂਦੀ। ਤੇ ਹੁਣ ਤੇ ਫਸਲ ਵੀ ਗਈ ਤੇ ਜ਼ਮੀਨ ਵੀ ਗਈ। ਇੱਥੇ ਪਾਣੀ ਏਡਾ ਡੂੰਘਾ ਜੋ ਵੀ ਅਸੀਂ ਬਣਨੀ ਨਹੀਂ ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਬੱਚਿਆਂ ਨੇ ਵੀ ਅਹ, ਸਾਨੂੰ ਨਹੀਂ ਪਤਾ ਵੀ ਬੱਚੇ ਵੇਖਣਗੇ ਕਿ ਨਹੀਂ ਵੇਖਣਗੇ।
ਤੇ ਹੁਣ ਆਸ ਹੀ ਹੁਣ
ਆਸ ਬਿਲਕੁਲ ਹੀ ਆਸ ਹੈ ਜੀ ਸਾਡੀ ਜੀ ਖਤਮ ਹੋ ਗਈ ਆ। ਅਸੀਂ ਤੇ ਏਡੇ ਹੁਣ ਬੜਾ ਅਗਲੀ ਜ਼ਿੰਦਗੀ ਜਿਹੜੀ ਆ ਬੜੀ ਮੁਸ਼ਕਲ ਹੋ ਗਈ ਆ, ਕੁਛ ਨਹੀਂ ਰਿਹਾ। ਜਦੋਂ ਜ਼ਮੀਨ ਦੇ ਨਾਲ ਆ, ਚਲੋ ਮਾੜਾ ਮੋਟਾ ਲੈਣਾ ਦੇਣਾ ਉੱਧਰ ਉੱਧਰ ਹੀ ਕਿਤੇ ਫੜ ਲੈਨੇ ਹਾਂ, ਕੁਛ ਨਾ ਕੁਛ ਮੁੜ ਜਾਂਦੇ ਸੀ, ਵਿਆਜ ਹੀ ਤਾਂ ਮੁੜ ਜਾਂਦਾ, ਚਲੋ ਇੰਨਾ ਹੀ ਬੜਾ ਸੀ। ਹੁਣ ਕੁਛ ਵੀ ਨਹੀਂ, ਜੇ ਫਸਲ ਹੀ ਨਹੀਂ ਜਾਣੀ ਤੇ ਨਾ ਵਿਆਜ ਮੁੜਨਾ ਨਾ ਮੂਲ ਮੁੜਨਾ।
ਇੱਥੋਂ ਦਰਿਆ ਪਹਿਲਾਂ ਕਿੰਨਾ ਦੂਰ ਸੀ ਪਹਿਲਾਂ?
ਇੱਥੋਂ ਜੇ ਘੱਟ ਤੋਂ ਘੱਟ ਵੀ ਜਿਹੜਾ ਦਸ ਕਿੱਲੇ ਦੂਰ ਹੀ ਦਰਿਆ ਸਾਡੀ ਜ਼ਮੀਨ ਤੋਂ। ਹੁਣ ਢਹਿੰਦਾ ਢਹਿੰਦਾ ਮੁੜ ਕੇ ਆਹ ਸਾਲ ਦੋ ਸਾਲਾਂ ਦੇ ਵਿੱਚ ਜਿਹੜਾ ਵਾ ਪੰਜਾਂ ਛੇਆਂ ਕਿੱਲਿਆਂ ਤੇ ਆ ਗਿਆ। ਪੰਜ ਛੇ ਕਿੱਲੇ ਜਿਹੜੇ ਆ ਹੁਣ ਹੀ ਹੁਣ ਢਹਿ ਗਏ ਆ ਆ ਪਾਣੀ ਆਉਣ ਦੇ ਵਿੱਚ ਵਿੱਚ ਹੀ। ਐਰਕੀ ਪਾਣੀ ਬੜਾ ਲੰਮਾ ਚੱਲਿਆ ਵਾ ਤੇ ਸਾਰੀ ਜਿਹੜੀ ਆ ਜ਼ਮੀਨ ਇਹਨੇ ਸਾਰੀ ਹਿਸਾਬ ਨਾਲ ਵੀ ਐਰਕੀ ਐਰਕੀ ਰੋੜਤੀ ਆ। ਅੱਗੇ ਸਾਡਾ ਕੁਛ ਹੀ ਇੱਥੇ ਪੈਲੀ ਦਾ ਸਾਡੀ ਦਾ ਜ਼ਮੀਨ ਦਾ ਨਿਸ਼ਾਨ ਨਹੀਂ ਕੋਈ ਹੋਇਆ। ਹੁਣ ਇਸ ਪਾਣੀ ਨੇ ਜਿਹੜਾ ਸਾਰਾ ਕਰਤਾ ਸਾਰੀ ਪੈਲੀ।
ਹੁਣ ਤੁਸੀਂ ਦੱਸਿਆ ਕਿ ਪਾਣੀ ਵੀ ਤੁਹਾਡੀ ਜ਼ਮੀਨ ਦੇ ਵਿੱਚ ਵਗ ਰਿਹਾ।
ਹਾਂਜੀ, ਜ਼ਮੀਨ ਦੇ ਵਿੱਚ ਵਗਣ ਡਿਆ ਜੀ ਪ- ਪਾਣੀ ਅੱਧਾ ਤੇ ਜਿਹੜਾ ਵਾ ਹਿਸਾਬ ਨਾਲ ਵੀ ਪੂਰਾ ਹੀ ਤਕਰੀਬਨ ਕਿ ਉਧਰ ਛੱਡੀ ਜਾਂਦਾ ਵਾ, ਪੂਰਾ ਹੀ ਜਿਹੜਾ ਦਰਿਆ ਵਾ ਸਾਡੀ ਜ਼ਮੀਨ ਦੇ ਵਿੱਚ ਹੀ ਵਗਣ ਡਿਆ ਵਾ ਹੁਣ।
ਹੁਣ ਐਨ ਆਰ I ਵੀਰਾਂ ਨੂੰ ਸਮਾਜ ਸੇਵੀ ਸੰਸਥਾਵਾਂ ਤੋਂ ਕੀ ਮੰਗ?
ਮੰਗ ਤੇ ਜੀ ਅਸੀਂ ਇਹ ਕਰਦੇ ਹਾਂ ਵੀ ਕੋਈ ਤੇ ਮੰਗ ਕਰੂਗਾ ਡੀਜ਼ਲ ਦੀ, ਕੋਈ ਕਰੂਗਾ ਟਰੈਕਟਰ ਦੀ, ਤੇ ਸਾਡੇ ਕੋਲ ਤੇ ਜ਼ਮੀਨ ਹੀ ਨਹੀਂ ਗੀ। ਅਸੀਂ ਤੇ ਨਾ ਜ਼ਮੀਨ ਹੀ ਰੁੜ ਗਈ ਆ, ਨਾ ਅਸੀਂ ਟਰੈਕਟਰ ਦੀ ਮੰਗ ਕਰਦੇ ਹਾਂ ਤੇ ਨਾ ਅਸੀਂ ਹੁਣ ਡੀਜ਼ਲ ਦੀ ਕਰਦੇ ਹਾਂ ਵੀ ਅਸੀਂ ਲਾਉਣਾ ਵੀ ਕਿੱਥੇ ਡੀਜ਼ਲ ਆ।
ਜ਼ਮੀਨ ਹੀ ਰੁੜ ਗਈ ਹੈ।
ਸਾਨੂੰ ਤੇ ਆ ਵੀ ਇਹੋ ਬੇਨਤੀ ਆ ਵੀ ਕਿਸੇ ਨਾ ਕਿਸੇ ਹਿਸਾਬ ਨਾਲ, ਚਲੋ ਆਖਿਆ ਵੀ ਨਹੀਂ ਜਾਂਦਾ, ਮੰਗਣ ਵਾਲੀ ਗੱਲ ਹੋ ਜਾਂਦੀ ਆ, ਵੀ ਪੈਸੇ ਵੱਲੋਂ ਹੀ ਸਾਡੀ ਜਿਹੜੀ ਆ ਮਦਦ ਕੀਤੀ ਜਾਵੇ। ਚਲੋ ਕੋਈ ਸਾਡਾ ਅਸੀਂ ਆਪਦਾ ਸਰਕਲ ਚਲਾ ਲਈਏ, ਕੋਈ ਸਾਡਾ ਕਰਜ਼ਾ ਲਹਿ ਜੇ। ਹੁਣ ਲਿਮਟਾਂ ਬਣਾਈਆਂ ਵਾ, ਕੀਤਾ ਤੇ ਸਭ ਕੁਛ ਹੀ ਵੀ ਇਹ ਖੇਤੀ ਤੋਂ ਅਸੀਂ ਹੌਲੀ ਹੌਲੀ ਤੋੜ- ਮੋੜੀ ਜਾਵਾਂਗੇ। ਹੁਣ ਬੈਂਕਾਂ 'ਚੋਂ ਫੋਨ ਆਉਂਦੇ ਆ, ਜਿਹਦਾ ਲੈਣਾ ਦੇਣਾ ਉੱਥੋਂ ਵੀ ਆਉਂਦੇ ਆ, ਤੇ ਹੁਣ ਪਰ ਅਗਾੜੀ ਨਾ ਤੇ ਅਸੀਂ ਕਿਸੇ ਪਾਸੇ ਲੱਗਣ ਨਹੀਂ ਜੋਗੇ ਜੀ।
ਅਸੀਂ ਜੀ ਪਹਿਲਾਂ ਦੋ ਗੁੱਡੀਆਂ ਮੇਰੀਆਂ ਵੱਡੀਆਂ ਗੁੱਡੀਆਂ ਸੀ ਤੇ ਕਾਕਾ ਛੋਟਾ ਸੀ, ਦੋ ਗੁੱਡੀਆਂ ਦੇ ਵਿਆਹ ਕੀਤੇ ਆ। ਉਦੋਂ ਮੈਂ ਪੰਜ ਲੱਖ ਰੁਪਏ ਦਾ ਕਰਜ਼ਾ ਚੁੱਕਿਆ ਅੱਜ ਤੋਂ ਡੇਢ ਦੋ ਸਾਲ ਪਹਿਲਾਂ। ਉਹ ਵੀ ਕਰਜ਼ਾ ਜੋ ਉੱਦਾਂ ਹੀ ਆ, ਜਿਹੜਾ ਲਿਮਟ ਚੁੱਕੀ ਸੀ, ਕੋ ਆੜ੍ਹਤੀਏ ਕੋ ਲਏ ਸੀ, ਐਰਕੀ ਵੀ ਲਏ ਆ। ਤੇ ਚਲੋ ਸਾਡਾ ਜੀਅ ਨਹੀਂ ਕਰਦਾ ਜੇ ਜ਼ਮੀਨ ਹੋਵੇ ਤੇ ਤਰਲੇ ਮਾਰਨ ਨੂੰ, ਪਰ ਹੁਣ ਇਹੋ ਅਸੀਂ ਤੇ ਹੱਥ ਜੋੜ ਕੇ ਆਨੇ ਆ ਭੈਣ ਭਰਾਵਾਂ ਨੂੰ ਵੀ ਜਿੱਦਾਂ ਵੀ ਆ, ਚਲੋ ਮਦਦ ਬੜੀ ਐਨ ਆਰ I ਵੀਰਾਂ ਨੇ, ਸਾਰਿਆਂ ਸਮਾਜ ਸੇਵੀਆਂ ਨੇ ਬਹੁਤ ਜ਼ਿਆਦਾ ਲੋਕਾਂ ਦੀ ਕੀਤੀ ਆ, ਤੇ ਚਲੋ ਸਾਡੀ ਵੀ ਕੀਤੀ ਜਾਵੇ, ਜਿਹੜੀ ਸਾਡਾ ਵੀ ਥੋੜ੍ਹਾ ਜਿਹਾ ਜੀਣਾ ਜਿਹੜਾ ਸੌਖਾ ਹੋ ਜੇ। ਨਹੀਂ ਤਾਂ ਔਖਾ ਹੀ ਆ, ਜਦੋਂ ਕਰਜ਼ੇ ਵਾਲੇ ਕਰਜ਼ਾ ਮੰਗਣਗੇ ਤੇ ਔਖਾ ਤੇ ਬਹੁਤ, ਹੁਣ ਦੇਵਾਂਗੇ ਵੀ ਕਿੱਥੋਂ, ਦਿੱਤਾ ਵੀ ਨਹੀਂ ਜਾਣਾ। ਹੁਣ ਭਾਵੇਂ ਸਾਨੂੰ ਕੋਈ ਫੜਾ ਦੇ ਭਾਵੇਂ ਲੈ ਜੇ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ।
ਮੋਬਾਈਲ ਨੰਬਰ ਜੀ ਅਠਾਨਵੇਂ ਪੰਜ ਛਪੰਜਾ ਵੀਹ ਇੱਕ ਛਿਆਸੀ, ਅਠਾਨਵੇਂ ਪੰਜ ਛਪੰਜਾ ਵੀਹ ਇੱਕ ਛਿਆਸੀ ਸਾਡਾ ਮੋਬਾਈਲ ਨੰਬਰ ਆ।
ਕਿਹੜਾ ਪਿੰਡ ਆ, ਐਡਰੈਸ ਵੀ ਬੋਲ ਦਿਓ, ਨਾਮ ਬੋਲ ਦਿਓ ਆਪਣਾ।
ਪਿੰਡ ਨਾਮ ਮੇਰਾ ਹਜੂਰ ਸਿੰਘ, ਪਿੰਡ ਘੜਕਾ, ਜ਼ਿਲ੍ਹਾ tarn taran, ਬਲਾਕ ਚੋਹਲਾ ਸਾਹਿਬ।
ਵੇਖੋ ਜੀ, ਅਸੀਂ ਤੇ ਇਹ ਜਿਸ ਤਰ੍ਹਾਂ ਵੀਰ ਨੇ ਅੱਗੇ ਵੀ ਦੱਸਿਆ, ਹਜ਼ੂਰ ਸਿੰਘ ਨੇ, ਇਹਦੀ ਸਾਢੇ ਤਿੰਨ ਕਿੱਲੇ ਪੈਲੀ ਸੀ ਏਕੜ, ਉਹ ਸਾਰੀ ਦਰਿਆ ਦੇ ਵਿੱਚ ਚਲ ਗਈ ਆ। ਤੇ ਪਹਿਲਾਂ ਵੀ ਚਲੋ ਜਿਹੜਾ ਵੀ ਤੁਹਾਨੂੰ ਪਤਾ ਜ਼ਿਮੀਂਦਾਰਾਂ ਦਾ ਇੱਧਰੋਂ ਕਰਜ਼ਾ ਚੁੱਕ ਕੇ ਕੋਈ ਵਿਆਹ ਕਰਨਾ, ਕੁਛ ਵੀ ਕਰਨਾ, ਉਹ ਇਸ ਤਰ੍ਹਾਂ ਹੀ ਚੱਲਦਾ ਭੈਣਾਂ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਆਈ ਚਲਾਈ ਜ਼ਮੀਨ ਤੋਂ ਚੱਲਦੀ ਆ।
ਇਹ ਆਈ ਚਲਾਈ ਜ਼ਮੀਨ
ਤੇ ਜਦੋਂ ਵੀਰ ਦੀ ਹੁਣ ਜ਼ਮੀਨ ਹੀ ਨਹੀਂ ਰਹੀ ਤੇ ਆਈ ਚਲਾਈ ਸਾਰਾ ਕੁਛ ਵੀਰ ਦਾ ਬੰਦ ਹੋ ਗਿਆ। ਇਹ ਕਰਕੇ ਅਸੀਂ ਕਹਿੰਦੇ ਆ ਵੀ ਚਲੋ ਜਿਹੜਾ ਵੀ ਕੋਈ ਭੈਣ ਭਰਾ ਵਾ, ਸੱਜਣ ਦਾਨੀ ਸੱਜਣ, ਉਹ ਇਹਦੀ ਮਦਦ ਕਰੇ ਤੇ ਚਲੋ ਵੀਰ ਦਾ ਜਿਹੜਾ ਵਾ ਵੀ ਕੋਈ ਨਾ ਕੁਛ ਜਿਹੜਾ ਸੌਖਾ ਜੂ। ਜਿਸ ਤਰ੍ਹਾਂ ਇਹਨੇ ਦੱਸਿਆ ਵੀ ਇਹਨੇ ਲਿਮਟ ਵਾ ਜਾਂ ਆੜ੍ਹਤੀ ਤੋਂ ਪੈਸੇ ਫੜੇ ਆ ਵਿਆਜੀ, ਤੇ ਉਹ ਵਿਆਜੀ ਪੈਸੇ ਵੀ ਜਿਹੜੇ ਆੜ੍ਹਤੀਏ ਨੇ ਵੀ ਗਾਂਹ ਫਸਲ ਤੇ ਦੇਣੇ, ਤੇ ਜਦੋਂ ਫਸਲ ਹੀ ਨਾ ਗਈ ਤੇ ਜ਼ਮੀਨ ਹੀ ਢਹਿ ਗਈ।
ਹਾਂ, ਜਿਵੇਂ ਕਿ ਜ਼ਮੀਨ ਹੀ ਢਹਿ ਗਈ ਇੱਕ ਵਾਰ,
ਜ਼ਮੀਨ ਦੀ ਆਸ ਹੀ ਨਹੀਂ ਜੀ ਇਹਦੀ, ਇਹਨਾਂ ਦੀ ਵੀ ਜ਼ਿੰਦਗੀ ਲੰਘ ਜਾਣੀ, ਗਾੜੀ ਬੱਚਿਆਂ ਦੀ ਵੀ ਲੰਘ ਜਾਣੀ ਆ। ਜਿਸ ਤਰ੍ਹਾਂ ਅਠੱਤੀ ਚਾਲੀ ਸਾਲ ਮੇਰੀ ਉਮਰ ਆ ਜੀ, ਮੇਰੀ ਉਮਰ ਤੋਂ ਪਹਿਲਾਂ ਦਾ ਦਰਿਆ ਪਿੱਛੇ ਉੱਥੇ ਵਗੀ ਜਾਂਦਾ, ਇੱਥੋਂ ਵੀ ਦਸ ਪੰਦਰਾਂ ਕਿੱਲੇ ਪਿਛਾਂਹ ਸੀ, ਤੇ ਐਤਕੀ ਆ ਤੇਈ 'ਚ ਪਾਣੀ ਆਇਆ ਤੇ ਆ ਹੁਣ ਪੰਜੀ 'ਚ ਪਾਣੀ ਆਇਆ ਤੇ ਉਹਨੇ ਆਣ ਕੇ ਸਾਰੀ ਪੈਲੀ ਢਾਲੀ ਤੇ ਲੰਮਾ ਪਾਣੀ ਚੱਲੇ ਨਾਲ ਹੀ ਰੋੜ ਕੇ ਲੈ ਗਿਆ ਤੇ ਸੱਤਰ ਅੱਸੀ ਫੁੱਟ ਪਾਣੀ ਵਗਣ ਦਿਆ।
ਨਾਲ ਹੀ ਰੋੜ ਕੇ ਲੈ ਗਿਆ।
ਇਹਨੂੰ ਨਾ ਤੇ ਇਹਦੇ ਵਿੱਚ ਹੁਣ ਮਿੱਟੀ ਪਾ ਸਕਦੇ ਆ ਤੇ ਨਾ ਮਤਲਬ ਕਿ ਇੰਨੀ ਕੋਈ ਹੈਗੀ ਆ ਸਰਮੱਥਾ ਹੀ ਵੀ ਜਿਹੜਾ ਕੋਈ ਇੰਨਾ ਪੱਧਰਾ ਕਰ ਲੂ ਇਹਨੂੰ ਮਿੱਟੀ ਪਾ ਕੇ ਜਾਂ ਪਾਣੀ ਪਿੱਛੋਂ ਬੰਦ ਕਰ ਦਊ, ਹੈ ਨਹੀਂ ਗੀ।
ਹਾਂ, ਕੋਈ ਪੈਸੇ ਜੋੜਨ ਦੀ ਸਮਰੱਥਾ ਹੀ ਨਹੀਂ ਹੈ।
ਤੇ ਸਰਕਾਰਾਂ ਸਾਡੀ ਊਂ ਹੀ ਸਾਥ ਲਈ ਸਾਰ ਲੈਂਦੀਆਂ।
ਜੀ।
ਇਸ ਕਰਕੇ ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਚਲੋ ਕੋਈ ਸਾਡੀ ਬਾਂਹ ਫੜੇ ਤੇ ਕੋਈ ਦਾਨੀ ਸੱਜਣ ਜਿਹੜਾ ਆਣ ਕੇ ਸੰਪਰਕ ਕਰਕੇ ਤੇ ਚਲੋ ਵੀਰ ਦੇ ਨਾਲ ਕੋਈ ਸਹਾਇਤਾ ਕਰੇ।
ਕਹਿਣਾ ਵੀਰ ਜੀ, ਇਹਦੇ ਸਾਢੇ ਤਿੰਨ ਕਿੱਲੇ ਪੈਲੀ ਦੇ ਸੀ, ਜੋ ਤੁਸੀਂ ਵੇਖ ਲਓ ਵੀ ਦਰਿਆ ਦੇ ਵਿੱਚ ਹੀ ਪਏ ਆ। ਸਿਰਫ ਬਚੇ ਹੋਣਗੇ ਪੰਜ ਸੱਤ ਮਰਲੇ ਹੋਣਗੇ ਬਚੇ, ਜਿਹ 'ਚ ਆਪਾਂ ਖੜੇ ਆ, ਇਹੋ ਪੈਲੀ ਇਹਦੀ ਪੰਜ ਸੱਤ ਮਰਲੇ ਆ। ਬਾਕੀ ਦਰਿਆ ਤੁਹਾਡੇ ਸਾਹਮਣੇ ਵਗਣ ਡਿਆ ਵੀਰ ਜੀ। ਤੇ ਜੋ ਵੀ ਮੇਰਾ ਵੀਰ ਆ ਦੀ ਕੋਈ ਨਾ ਕੋਈ ਜ਼ਰੂਰ ਮਦਦ ਕਰੇ ਇਹਦੀ।
ਜਿਵੇਂ ਕਿ ਉਹਨਾਂ ਦੱਸਿਆ ਕਿ ਮੇਰੀ ਆਸ ਹੀ ਮੁੱਕ ਚੁੱਕੀ ਹੈ, ਜ਼ਮੀਨ ਢਹਿ ਗਈ।
ਹਾਂਜੀ ਹਾਂਜੀ ਵੀਰ ਜੀ, ਆਸ ਤੇ ਉਹਦੀ ਮੁੱਕ ਗਈ ਆ, ਕਿਉਂਕਿ ਸੱਤਰ ਅੱਸੀ ਫੁੱਟ ਪਾਣੀ ਵਗਣ ਡਿਆ। ਆਸ ਵਿਚਾਰੇ ਦੀ ਕਾਹਦੀ ਰਹਿ ਗਈ, ਨਾ ਇੰਨੀ ਕੋਈ ਮਿੱਟੀ ਪਾ ਹੀ ਸਕਦੇ ਆਪਾਂ, ਦਰਿਆ ਬਹੁਤ ਜ਼ਿਆਦਾ ਡੂੰਘਾ ਵਾ ਤੇ ਆਸ ਵਿਚਾਰੇ ਦੀ ਮੁੱਕੀ ਆ।
ਹੁਣ ਕੀ ਮੰਗ ਕਰੋ?
ਮੈਂ ਤਾਂ ਇਹੋ ਵੀਰ ਜੀ ਮੰਗ ਕਰਦਾ, ਜੋ ਵੀ ਮੇਰਾ ਕੋਈ ਐਨ ਆਰ ਆਈ ਵੀਰ ਆ, ਕੋਈ ਵੀ ਸੰਸਥਾ ਵਾ, ਇਹ ਵੀਰ ਦੀ ਵੱਧ ਤੋਂ ਵੱਧ ਹੈਲਪ ਕਰੇ।